ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਫੇਰ ਕੁਝ ਚੰਗੀਆਂ ਗੱਲਾਂ ਲੈ ਕੇ ਆਏ ਆਂ। ਜੇ ਪਸੰਦ ਆਈਆਂ ਜਰੂਰ ਲਾਈਕ, ਕਮੈਂਟ, ਸ਼ੇਅਰ ਕਰਿਓ ਸੁਣ ਕੇ ਜੀ। ਹੋ ਪੱਟੀ ਵਹਿਮਾਂ ਦੀ ਏ ਮਾਰੀ ਸਾਰੀ ਦੁਨੀਆ ਕੇ ਵੱਜੀ ਛਿੱਕ ਵੀ ਵਿਚਾਰ ਦੀ।
ਹੋ ਦਾਲਾਂ ਨਾਰੀਅਲ ਨਹਿਰਾਂ ਵਿੱਚ ਤਾਰਦੀ, ਗਰੀਬ ਦਾ ਨਾ ਡੰਗ ਸਾਰਦੀ।
ਝਾੜੂ ਚੌਂਕਾਂ ਵਿੱਚ ਜਾ ਕੇ ਹੈ ਖਿਲਾਰਦੀ, ਨਾ ਗੁਰੂ ਘਰੇ ਜਾ ਕੇ ਮਾਰਦੀ।
ਹੋ ਕਹਿੰਦੀ ਕੰਮ ਨੀ ਕਿਸੇ ਦਾ ਇੱਥੇ ਬਣਦਾ, ਜੇ ਬਿੱਲੀ ਕੈਰਾਂ ਰਾਹ ਕੱਟ ਜੇ।
ਹੋ ਫੇਰ ਠੇਕੇ ਅੱਗੇ ਛੱਡ ਦੋ ਜੀ ਬਿੱਲੀਆਂ, ਕੀ ਪਤਾ
ਬੰਦਾ ਜਾਣੋਂ ਹਟ ਜੇ। ਹੋ ਫੇਰ ਠੇਕੇ ਅੱਗੇ ਛੱਡ ਦੋ ਜੀ ਬਿੱਲੀਆਂ, ਕੀ ਪਤਾ ਬੰਦਾ ਜਾਣੋਂ ਹਟ ਜੇ। ਹੋ ਜਿੰਦਾ ਆਪਣੀ ਹੀ ਅਕਲਾਂ ਨੂੰ ਲੱਗਿਆ ਤੇ ਰਾਹਾਂ 'ਚ ਖਲੋਂਦਾ ਫਿਰਦਾ।
ਉਹ ਕਹਿੰਦਾ ਬੰਨ੍ਹ ਤੇ ਸੰਜੋਗ ਮੈਨੂੰ ਲੱਗਦਾ ਤੇ ਕੁੰਡਲੀ ਵਿਖਾਉਂਦਾ ਫਿਰਦਾ।
ਹੋ ਕਿਹੜਾ ਜੋੜ ਦੂ ਸੰਜੋਗ ਫੇਰ ਬਾਬਾ, ਜੇ ਧੁਰ ਬਾਬਾ ਜੀ ਨੇ ਕੱਟ ਤੇ।
ਉਹ ਫੇਰ ਠੇਕੇ ਅੱਗੇ ਛੱਡ ਦੋ ਜੀ ਬਿੱਲੀਆਂ, ਕੀ ਪਤਾ ਬੰਦਾ
ਜਾਣੋਂ ਹਟ ਜੇ। ਹੋ ਫੇਰ ਠੇਕੇ ਅੱਗੇ ਛੱਡ ਦੋ ਜੀ ਬਿੱਲੀਆਂ, ਕੀ ਪਤਾ ਬੰਦਾ ਜਾਣੋਂ ਹਟ ਜੇ। ਹੋ ਗੁੱਸਾ ਕਰਿਓ ਨਾ ਕਰੋ ਪਰ ਗੌਰ ਜੀ, ਜੇ ਮਿਰਚਾਂ ਨਾ ਨਿੰਬੂ ਟੰਗ ਦੇ।
ਉਹ ਰੱਖਦੇ ਨੀ ਡਰ ਕਿਸੇ ਗੱਲ ਦਾ ਜੋ ਸੁੱਖ ਬਾਬੇ ਤੋਂ ਨੇ ਮੰਗਦੇ।
ਹੋ ਕਰ ਲੈਣਗੇ ਕੀ ਇਹ ਇਲੂਮੀਨਾਟੀ, ਜੀ ਅੱਗੇ ਨਿਤਨੇਮੀ ਡਟ ਜੇ।
ਹੋ ਫੇਰ ਠੇਕੇ ਅੱਗੇ ਛੱਡ ਦੋ ਜੀ ਬਿੱਲੀਆਂ, ਕੀ
ਪਤਾ ਬੰਦਾ ਜਾਣੋਂ ਹਟ ਜੇ। ਹੋ ਫੇਰ ਠੇਕੇ ਅੱਗੇ ਛੱਡ ਦੋ ਜੀ ਬਿੱਲੀਆਂ, ਕੀ ਪਤਾ ਬੰਦਾ ਜਾਣੋਂ ਹਟ ਜੇ।
ਕੀ ਪਤਾ ਬੰਦਾ
ਜਾਣੋਂ ਹਟ ਜੇ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਜੇ ਪਸੰਦ ਆਈ ਜਰੂਰ ਲਾਈਕ, ਕਮੈਂਟ, ਸ਼ੇਅਰ ਕਰਿਓ।